1849 ਦੇ ਵਿੱਚ ਜਿਹੜਾ ਧੋਖਾ ਖਾਧਾ, ਉਹਦਾ ਹਰਜਾਨਾ ਉਦੋਂ ਤੋਂ ਲੈ ਕੇ ਆਪਾਂ ਭੁਗਤ ਰਹੇ ਹਾਂ। ਤੋਂ ਇਹ ਆਉਣ ਵਾਲੀ ਆਪਣੀ ਜਿਹੜੀ ਪਨੀਰੀ ਹੈ, ਇਹਨੇ ਉਹਦੇ ਵਿੱਚੋਂ ਸਾਨੂੰ ਕੱਢਣਾ। ਅੱਜ ਵੀ ਕੋਸ਼ਿਸ਼ਾਂ ਸਾਰੀ ਕੌਮ ਰਲ ਮਿਲ ਕੇ ਕਰਦੀ ਆ, ਅੱਗੋਂ ਕਰਦੀ ਰਹਿਣਾ, ਜਦੋਂ ਤੱਕ ਉਹ ਨਿਸ਼ਾਨਾ ਆਪਾਂ 1849 ਦੀ ਹੋਈ ਹਾਰ ਨੂੰ ਜਿੱਤ ਦੇ ਵਿੱਚ ਬਦਲ ਨਹੀਂ ਲੈਂਦੇ। ਸੋ ਇਹ ਸਾਰੇ ਜਿਹੜੇ ਕਾਰਜ ਨੇ, ਆਪਾਂ ਨੂੰ ਰਲ ਮਿਲ ਕੇ ਵੱਧ ਚੜ੍ਹ ਕੇ ਕਰਨੇ ਚਾਹੀਦੇ ਨੇ। ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਭੈਣ ਜੀ ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਬੜੀ ਮਿਹਨਤ ਕਰਾਉਂਦੇ ਨੇ ਬੱਚਿਆਂ ਨੂੰ। ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਵਿੱਚ ਇਹ ਤੁਹਾਡੇ ਭਵਿੱਖ ਦੇ ਨਾਲ, ਤੁਹਾਡੇ ਖਜ਼ਾਨੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ ਵਿੱਚ ਕਾਫੀ ਆਪਾਂ ਨੂੰ ਕਾਮਯਾਬੀ ਮਿਲਦੀ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਬਿਨਾਂ ਇਹ ਸੰਭਵ ਨਹੀਂ ਹੋ ਸਕਦਾ। ਤੁਸੀਂ ਬੜੀ ਮਿਹਨਤ ਕਰਦੇ ਹੋ ਬੱਚਿਆਂ ਤੇ। ਤੁਹਾਡੇ ਬੱਚੇ ਨੇ, ਕੌਮ ਦੇ ਬੱਚੇ ਨੇ, ਇਹਨਾਂ ਨੂੰ ਆਪਾਂ ਸਹੀ ਰਸਤੇ ਤੇ, ਮਾਂ ਪਿਓ ਦਾ ਫਰਜ਼ ਹੁੰਦਾ, ਤੁਸੀਂ ਲੈ ਕੇ ਆਉਂਦੇ ਹੋ, ਇੱਥੇ ਕੁਝ ਸਿੱਖਦੇ ਨੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ। ਹੁਣ ਟਾਈਮ ਆ ਗਿਆ ਮੈਡਲ ਡਿਸਟ੍ਰੀਬਿਊਸ਼ਨ ਦਾ ਸੈਰੇਮਨੀ ਨੂੰ, ਤੇ ਮੈਂ ਨਾਮ ਲਵਾਂਗੀ, ਤੁਸੀਂ ਆਰਾਮ ਨਾਲ ਉੱਠ ਕੇ ਦੂਸਰੀ ਸਾਈਡ ਵੱਲ ਜਾ ਕੇ ਲਾਈਨ ਬਣਾਉਣੀ ਹੈ ਤੇ ਫਿਰ ਅਸੀਂ ਆਪਣੇ ਮੈਡਲ ਪ੍ਰਾਪਤ ਕਰਾਂਗੇ। ਤੇ ਮੈਂ ਸਰਦਾਰ Balkarn Singh ji ਨੂੰ ਬੇਨਤੀ ਕਰਾਂਗੀ ਕਿ ਉਹ ਇਹ ਸੈਰੇਮਨੀ ਨੂੰ ਨਿਭਾਉਣ, ਮੈਡਲ ਸੈਰੇਮਨੀ ਨੂੰ। ਅਰਮਾਨਦੀਪ ਸਿੰਘ ਗਰੇਵਾਲ।
ਬੋਲੇ ਸੋ ਨਿਹਾਲ।
ਅਵਨੀਤ ਕੌਰ ਗਿੱਲ।
ਬੋਲੇ ਸੋ ਨਿਹਾਲ।
ਗੁਲਤਾਜ ਕੌਰ ਸੰਧੂ।
ਬੋਲੇ ਸੋ ਨਿਹਾਲ।
ਗੁਰਫਤਿਹ ਸਿੰਘ।
ਬੋਲੇ ਸੋ ਨਿਹਾਲ।
ਗੁਰਰਾਜ ਸਿੰਘ।
ਬੋਲੇ ਸੋ ਨਿਹਾਲ।
ਗੁਰਸ਼ਾਨ ਸਿੰਘ ਗਰੇਵਾਲ।
ਬੋਲੇ ਸੋ ਨਿਹਾਲ।
ਗੁਰਸ਼ਾਨ ਸਿੰਘ, ਦੂਸਰਾ ਗੁਰਸ਼ਾਨ।
ਬੋਲੇ ਸੋ ਨਿਹਾਲ।
ਗੁਰਵੀਰ ਸਿੰਘ ਬਰਾੜ। ਹਰਨੂਰ ਸਿੰਘ। ਹਰਨੂਰ ਸਿੰਘ ਭੁੱਲਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹੁਣ ਸਾਰਿਆਂ ਵਾਸਤੇ ਬੋਲੇ ਸੋ ਨਿਹਾਲ।